ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਤੇ ਠੀਕ ਠਾਕ ਹੋਵੋਗੇ। ਜਿੱਦਾਂ ਕਿ ਅੱਜ ਦਿਨ ਸੀਗਾ ਟਿਊਜ਼ਡੇ ਦਾ, ਤੁਹਾਨੂੰ ਪਤਾ ਹੀ ਹੈ ਕਿ ਮੈਂ ਕਾਫੀ ਟਾਈਮ ਤੋਂ ਵਲੌਗ ਸ਼ੂਟ ਨਹੀਂ ਕੀਤੇ ਸੀ। ਮੈਂ ਆਪਣੇ ਪੇਕੇ ਆ ਜਿਹੜਾ ਉੱਥੇ ਗਈ ਹੋਈ ਸੀ, ਤਾਂ ਕਰਕੇ ਤੁਹਾਨੂੰ ਪਤਾ ਹੀ ਆ ਰੂਟੀਨ ਇੱਧਰ ਉੱਧਰ ਹੋ ਜਾਂਦੀ ਹੈ। ਬਟ ਅੱਜ ਚਲੋ ਹੁਣ ਮੈਂ ਦੁਬਾਰਾ ਤੋਂ ਆਪਣੇ ਜਿਹੜਾ ਹੈਗਾ ਵਲੋਗਿੰਗ ਸਟਾਰਟ ਕਰ ਦਿੱਤੀ ਸੀ। ਔਰ ਇੱਥੇ ਤੁਸੀਂ ਦੇਖ ਸਕਦੇ ਹੋ, ਮੈਂ ਨਾ ਰਣਵੀਰ ਦੀ ਅਲਮਾਰੀ ਵਿੱਚੋਂ ਜਿੰਨੇ ਵੀ ਕੱਪੜੇ ਸੀਗੇ ਉਹਦੇ ਬਾਹਰ ਕੱਢ ਲਏ ਸੀ, ਕਿਉਂਕਿ ਨਾ ਮੈਂ ਕੱਲ੍ਹ ਸ਼ਾਮ ਟਾਈਮ ਆਪਣਾ ਜਿਹੜਾ ਹੈਗਾ ਰਣਵੀਰ ਦੇ ਕੱਪੜੇ ਕੱਢੇ ਸੀਗੇ ਗਰਮੀਆਂ ਵਾਲੇ। ਸਰਦੀਆਂ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਜਾ ਹੀ ਚੁੱਕੀਆਂ ਨੇ, ਔਰ ਮੈਂ ਇਸਦੇ ਜਿੰਨੇ ਵੀ ਕੱਪੜੇ ਸੀਗੇ ਸਿਆਲ ਵਾਲੇ ਉਹ ਸਾਰੇ ਵਿੱਚ ਰੱਖ ਦਿੱਤੇ ਸੀਗੇ ਬੈੱਡ ਦੇ, ਔਰ ਗਰਮੀਆਂ ਵਾਲੇ ਆ ਜਿਹੜੇ ਮੈਂ ਉਹ ਕੱਢ ਕੇ ਆਪਣਾ ਤਹਿ ਲਾਉਣ ਲਗਾ ਰਹੀ ਸੀਗੀ ਇੱਥੇ। ਔਰ ਨਾ ਜ਼ਿਆਦਾ ਤਾਂ ਮੈਨੂੰ ਇਹੀ ਸੀਗਾ ਕਿ ਹਾਂ ਮਾਰਨਿੰਗ ਟਾਈਮ ਰਣਵੀਰ ਸੁੱਤਾ ਪਿਆ ਸੀ, ਔਰ ਮਾਰਨਿੰਗ ਦਾ ਜਿਹੜਾ ਟਾਈਮ ਹੁੰਦਾ ਤੁਹਾਨੂੰ ਪਤਾ ਹੈ ਕਿੰਨਾ ਆਪਣੇ ਆਪ ਨੂੰ ਫਰੈਸ਼ ਆਪਾਂ ਫੀਲ ਕਰਦੇ ਹਾਂ ਸੁਬਾਹ ਸੁਬਾਹ, ਹੈ ਨਾ। ਇਸ ਕਰਕੇ ਬਸ ਮੈਂ ਕਿਹਾ ਚਲੋ ਇਹ ਵੀ ਜਿਹੜਾ ਹੈਗਾ ਹੈ ਮੈਂ ਆਪਣਾ ਜਿਹੜਾ ਕੰਮ ਹੈਗਾ ਇਹ ਵਾਲਾ ਇਹ ਵੀ ਖਤਮ ਕਰ ਲੈਂਦੀ ਹਾਂ। ਰਣਵੀਰ ਦੇ ਜਿੰਨੇ ਵੀ ਕੱਪੜੇ ਆ ਮੈਂ ਉਹਦੇ ਸੁੱਤੇ ਪਏ ਦੇ ਹੀ ਤਹਿ ਲਗਾ ਲੂੰਗੀ ਅਤੇ ਉਸ ਤੋਂ ਬਾਅਦ ਆਪਣੀ ਅਲਮਾਰੀ ਵਿੱਚ ਇਸ ਨੂੰ ਸੈੱਟ ਕਰ ਦੂੰਗੀ। ਔਰ ਨਾ ਬਸ ਮੈਂ ਕੱਪੜੇ ਜਿਹੜੇ ਆ ਆਪਣੇ ਤੈਅ ਕਰਕੇ ਹਟੀ ਹੋ ਸੀ। ਔਰ ਜਿੱਦਾਂ ਕਿ ਤੁਹਾਨੂੰ ਪਤਾ ਬੱਚਿਆਂ ਨੂੰ ਜਿੱਦਾਂ ਪਤਾ ਹੀ ਲੱਗ ਜਾਂਦਾ ਕਿ ਹਾਂ ਹੁਣ ਸਾਡੀ ਮੰਮਾ ਫ੍ਰੀ ਹੋ ਚੁੱਕੀ ਹੈ, ਹੁਣ ਅਸੀਂ ਵੀ ਉੱਠ ਜਾਈਏ। ਔਰ ਰਣਵੀਰ ਇੱਥੇ ਉੱਠ ਗਿਆ ਸੀ ਔਰ ਕਹਿ ਰਿਹਾ ਸੀਗਾ ਮੰਮਾ ਮੈਨੂੰ ਸੁਸੂ ਆ ਰਿਹਾ, ਕੁਛ ਇੱਦਾਂ। ਇਹ ਉੱਠਦੇ ਸਾਰ ਇਹਦੀ ਇਹ ਚੰਗੀ ਗੱਲ ਹੈ ਕਿ ਇਹ ਜਦੇ ਕਹਿ ਦਿੰਦਾ ਮੰਮਾ ਸੁਸੂ ਆ ਰਿਹਾ ਹੈ। ਅਤੇ ਬਸ ਮੈਂ ਇਸ ਨੂੰ ਆਪਣਾ ਵਾਸ਼ਰੂਮ ਕਰਵਾ ਕੇ ਨਾ ਆਪਣਾ ਜਿੰਨੇ ਵੀ ਮੇਰੇ ਰਣਵੀਰ ਦੇ ਮੈਂ ਕੱਪੜੇ ਤੈਅ ਕੀਤੇ ਸੀਗੇ ਉਹ ਅਲਮਾਰੀ ਦੇ ਵਿੱਚ ਸੈੱਟ ਕਰ ਦੂੰਗੀ। ਹੁਣ ਚੱਪਲ ਦੂਜੀ ਪਾਇਆ ਕਰੋ ਤੁਸੀਂ ਆਪਣੇ। ਓ ਬਾਏ।
ਉਹ ਕਹਿੰਦੇ ਖੇਲੋ ਬਤਾ।
ਅੱਛਾ ਠੀਕ ਆ, ਉਹ ਕਹਿੰਦੇ ਪਹਿਲਾਂ ਖੇਲ ਲਓ, ਬਾਅਦ ਵਿੱਚ ਸਕੂਲ ਬੱਸ 'ਚ ਆ ਜਾਇਓ, ਠੀਕ ਹੈ?
ਮੈਂ ਕਹਿੰਦਾ ਕਹਿੰਦਾ।
ਓਕੇ।
ਮੰਮਾ ਟੈਕਸੀ ਲਾਗੋ ਤੇ ਟਾਈਮ ਹੋ ਗਿਆ।
ਬਸ ਮੈਂ ਰੱਖ ਕੇ ਬੱਚੇ, ਮੰਮਾ ਨੇ ਤੁਹਾਡੇ ਸੌਣੇ ਤੋਂ ਪਹਿਲਾਂ ਪਹਿਲਾਂ ਕਰ ਲਏ ਸੀ।
ਲੜਾਈ ਕਰਨੀ ਆਪਾਂ ਨੇ।
ਉੱਠਣੇ ਤੋਂ ਪਹਿਲਾਂ।
ਆਪਾਂ ਨੇ ਲੜਾਈ ਕਰਨੀ ਆ।
ਲੜਾਈ ਕਰਨੀ ਆ ਤੁਸੀਂ? ਲੜਾਈ ਕਰਦੇ ਹੁੰਦੇ ਤੁਸੀਂ? ਲੜਾਈ ਕਿਉਂ ਕਰਦੇ ਹੁੰਦੇ ਆ?
ਔਰ ਇਸੇ ਦੇ ਨਾਲ ਨਾਲ ਬਸ ਮੈਂ ਆਪਣੀ ਜਿਹੜਾ ਹੈਗਾ ਰਣਵੀਰ ਦੀ ਅਲਮਾਰੀ ਬਿਲਕੁਲ ਸੈੱਟ ਕਰ ਦਿੱਤੀ ਸੀ। ਬਾਕੀ ਨੀਚੇ ਵਾਲਾ ਜਿਹੜਾ ਏਰੀਆ ਸੀ ਉਹ ਮੈਨੂੰ ਇੰਨਾ ਬਹੁਤਾ ਜ਼ਿਆਦਾ ਲੱਗਿਆ ਨਹੀਂ ਕਿ ਹਾਂ ਉਹਨੂੰ ਨੀਡ ਹੈਗੀ ਹੈ। ਅਤੇ ਬਸ ਮੈਂ ਇਸੇ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਅਲਮਾਰੀ ਬਿਲਕੁਲ ਸੈੱਟ ਹੋ ਚੁੱਕੀ ਸੀ। ਔਰ ਆਪਣੇ ਆਪ ਨੂੰ ਵੀ ਵਧੀਆ ਲੱਗਦਾ ਜਦੋਂ ਅਲਮਾਰੀ ਵਿੱਚ ਆਪਾਂ ਕੋਈ ਕੱਪੜਾ ਲੈਣ ਜਾਂਦੇ ਹਾਂ ਨਾ ਅਤੇ ਉਹ ਸਾਹਮਣੇ ਪਿਆ ਹੋਵੇ ਅਤੇ ਆਪਾਂ ਈਜ਼ੀਲੀ ਉਹਨੂੰ ਚੱਕ ਸਕਦੇ ਹਾਂ। ਅਤੇ ਔਰ ਇਸ ਤੋਂ ਬਾਅਦ ਜਿੰਨੀ ਵੀ ਅਲਮਾਰੀ ਆਪਣਾ ਸੈੱਟ ਕਰਨ ਤੋਂ ਬਾਅਦ ਨਾ ਮੈਂ ਰਣਵੀਰ ਦੇ ਨਾਲ ਥੋੜ੍ਹੀ ਦੇਰ ਬੈਠ ਕੇ ਖੇਲੂੰਗੀ, ਕਿਉਂਕਿ ਇਹ ਮੈਨੂੰ ਕਹਿ ਰਿਹਾ ਸੀਗਾ, ਕਹਿੰਦਾ ਮੰਮਾ ਮੇਰੇ ਨਾਲ ਖੇਲੋ, ਕਿਉਂਕਿ ਇਹ ਬੱਚਿਆਂ ਨੂੰ ਤੁਹਾਨੂੰ ਪਤਾ ਹੀ ਹੈ ਉੱਠਦੀ ਸਾਰ ਹੀ ਖੇਲਾਂ ਦਾ ਰਹਿੰਦਾ ਕਿ ਬਸ ਮੈਂ ਖੇਲਾਂ। ਔਰ ਇਸ ਤੋਂ ਬਾਅਦ ਥੋੜ੍ਹੀ ਦੇਰ ਰਣਵੀਰ ਨਾਲ ਖੇਲ ਕੇ ਆਪਣਾ ਮੈਂ ਜਿਹੜਾ ਹੈਗਾ ਬਾਕੀ ਦਾ ਵੀ ਕੰਮ ਆਪਣਾ ਖਤਮ ਕਰੂੰਗੀ। ਕੋਸ਼ਿਸ਼ ਤਾਂ ਇੱਦਾਂ ਹੀ ਰਹਿੰਦੀ ਹੈ ਕਿ ਆਪਾਂ ਆਪਣੇ ਜਿੰਨੇ ਵੀ ਘਰ ਦੇ ਕੰਮ ਦੇ ਨਾਲ ਨਾਲ ਆਪਾਂ ਆਪਣੇ ਬੱਚੇ ਨੂੰ ਵੀ ਦੇਖ ਸਕੀਏ, ਉਹਨਾਂ ਨੂੰ ਵੀ ਐਂਟਰਟੇਨ ਕਰ ਸਕੀਏ, ਕਿਉਂਕਿ ਨਾ ਬੱਚੇ ਤੁਹਾਨੂੰ ਪਤਾ ਹੀ ਹੈ ਇਕੱਲੇ ਹੁੰਦੇ ਨੇ, ਉਹਨਾਂ ਨੂੰ ਕੋਈ ਕੰਮ ਤਾਂ ਹੁੰਦਾ ਨਹੀਂ ਹੈਗਾ ਔਰ ਉਹਨਾਂ ਨੇ ਵਿਚਾਰਿਆਂ ਨੇ ਕਰਨਾ ਵੀ ਇਹੀ ਹੁੰਦਾ ਕੁਛ ਵੀ ਮਤਲਬ ਖੇਲਣਾ ਹੀ ਤਾਂ ਹੁੰਦਾ ਉਹਨਾਂ ਨੇ, ਹੈ ਨਾ, ਉਹਨਾਂ ਦਾ ਮਾਇੰਡ ਖੇਲਣ ਦੇ ਵਿੱਚ ਹੀ ਹੁੰਦਾ। ਅਤੇ ਬਸ ਮੈਂ ਇੱਥੇ ਰਣਵੀਰ ਨੂੰ ਥੋੜ੍ਹਾ ਬਹੁਤ ਖੇਲ ਦੇ ਵਿੱਚ ਪਾ ਕੇ ਆਪਣਾ ਨਾ ਬੈੱਡਸ਼ੀਟ ਹੈਗੀ ਹੈ ਜਿਹੜੀ ਉਹਨਾਂ ਨੂੰ ਵੀ, ਸੋਰੀ ਬੈੱਡਸ਼ੀਟ ਕਿਆ ਹੋ ਗਿਆ, ਕੰਬਲ ਸੀ, ਉਸ ਨੂੰ ਵੀ ਮੈਂ ਤੈਅ ਲਗਾ ਕੇ ਰੱਖ ਦੂੰਗੀ।
ਔਰ ਨਾ ਜੋ ਵੀ ਮੇਰੀ ਵੀਡੀਓ ਦੇਖ ਰਹੇ ਨੇ, ਪਲੀਜ਼ ਕੋਸ਼ਿਸ਼ ਕਰਿਆ ਕਰੋ ਕਿ ਹਾਂ ਆਪਾਂ ਵੈਸੇ ਤਾਂ ਆਪਾਂ ਬੱਚਿਆਂ ਦੇ ਨਾਲ ਹੀ ਆਪਣਾ ਸਾਰਾ ਦਿਨ ਹੈ ਜਿਹੜਾ ਮੋਰਨਿੰਗ ਤੋਂ ਲੈ ਕੇ ਨਾਈਟ ਤੱਕ ਆਪਾਂ ਬੱਚਿਆਂ ਦੇ ਵਿੱਚ ਹੀ ਲੰਘਦਾ ਹੈ ਔਰ ਬੱਚਿਆਂ ਨੂੰ ਟਾਈਮ ਤਾਂ ਦਿੰਦੇ ਹਾਂ, ਬਟ ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਉਹਨਾਂ ਨਾਲ ਖੇਲੀਏ, ਹੈ ਨਾ। ਔਰ ਹਰ ਟਾਈਮ ਤਾਂ ਨਹੀਂ ਆਪਾਂ ਖੇਲ ਸਕਦੇ, ਬਟ ਹਾਂ ਜਦੋਂ ਮੋਰਨਿੰਗ ਟਾਈਮ ਬੱਚਾ ਸੌਂ ਕੇ ਉੱਠਿਆ ਨਾ, ਕੋਸ਼ਿਸ਼ ਕਰਿਆ ਕਰੋ ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਫਰੈਸ਼ ਫੀਲ ਕਰਾਈਏ ਤਾਂ ਜੋ ਉਹ ਥੋੜ੍ਹਾ ਉਸਦਾ ਮਾਇੰਡ ਹੈ ਨਾ ਉਹ ਸੈੱਟ ਹੋ ਜਾਵੇ। ਔਰ ਰਣਵੀਰ ਦੇ ਨਾਲ ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਰਨਾ, ਕਿਉਂਕਿ ਇਸਦਾ ਨਾ ਛੇਤੀ ਛੇਤੀ ਮੂਡ ਬਿਲਕੁਲ ਸੈੱਟ ਨਹੀਂ ਹੁੰਦਾ ਹੈਗਾ। ਬਾਕੀ ਹਰ ਇੱਕ ਬੱਚੇ ਦੀ ਜਿਹੜੀ ਆਪਣੀ ਅਲੱਗ-ਅਲੱਗ ਹੁੰਦੀ ਹੈ, ਰੂਟੀਨ ਹੁੰਦੀ ਹੈ। ਕੱਪੜੇ ਵਾਲਾ ਜਿਹੜਾ ਕੰਮ ਸੀਗਾ ਉਹ ਮੇਰਾ ਖਤਮ ਹੋ ਚੁੱਕਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਰਣਵੀਰ ਦੇ ਸੁੱਤੇ ਪਏ ਦੇ ਹੀ ਮੈਂ ਉਸਦੇ ਜਿੰਨੇ ਵੀ ਕੱਪੜੇ ਆ ਉਹ ਸਾਰੇ ਤੈਅ ਕਰ ਲਏ ਸੀ। ਔਰ ਬਾਅਦ ਵਿੱਚ ਚਲੋ ਉਹ ਉੱਠ ਖੜ੍ਹਿਆ ਸੀਗਾ, ਬਟ ਮੈਨੂੰ ਰੱਖਣ ਦੀ ਨਹੀਂ ਟੈਨਸ਼ਨ ਹੁੰਦੀ, ਕਿਉਂਕਿ ਨਾ ਰੱਖਣ ਤਾਂ ਉਹ ਦੇ ਦਿੰਦਾ ਬਟ ਤੈਅ ਨਹੀਂ ਕਰਨ ਦਿੰਦਾ ਹੈਗਾ। ਬੱਚਿਆਂ ਨੂੰ ਤੁਹਾਨੂੰ ਪਤਾ ਹੀ ਹੈ ਕੰਮ ਖਰਾਬ ਕਰਨੇ ਦਾ ਕਿੰਨਾ ਰਹਿੰਦਾ ਉਹਨਾਂ ਨੂੰ। ਇਹ ਤੈਅ ਜਦੋਂ ਮੈਂ ਲਗਾਉਂਦੀ ਹੁੰਦੀ ਹਾਂ, ਉਹਨੂੰ ਵੀ ਇੱਦਾਂ ਹੁੰਦਾ ਕਿ ਮੈਂ ਵੀ ਖੁਦ ਵੀ ਤੈਅ ਲਗਾਵਾਂ, ਬਟ ਤੁਹਾਨੂੰ ਪਤਾ ਛੋਟਾ ਹੈ, ਉਹਨੂੰ ਕਿੱਥੇ ਹਜੇ ਤੈਅ ਲਗਾਉਣੀ ਆਉਂਦੀ ਹੈ, ਹੈ ਨਾ। ਇਸ ਕਰਕੇ ਮੈਂ ਵਧੀਆ ਲੱਗਿਆ ਮੈਨੂੰ ਕਿ ਹਾਂ ਚਲੋ ਮੈਂ ਉਸਦੇ ਸੁੱਤੇ ਪਏ ਦੇ ਹੀ ਉਸਦੀ ਅਲਮਾਰੀ ਹੈ ਜਿਹੜੀ ਉਹ ਸੈੱਟ ਕਰ ਦਿੱਤੀ ਹੈ। ਹੁਣ ਬਸ ਮੇਰੀ ਆਪਣੀ ਹੈਗੀ ਸੀਗੀ ਜਿਹੜੀ ਮੈਂ ਆਪਣਾ ਕੱਪੜੇ ਸੀਗੇ ਮੇਰੇ, ਹਜੇ ਮੈਂ ਉਹ ਸੈੱਟ ਕਰਨੇ ਆ। ਰਣਵੀਰ ਦੇ ਜਿਹੜੇ ਕੀ ਹੁੰਦੇ ਆ ਗਰਮੀਆਂ ਵਾਲੇ ਕੱਪੜੇ ਹੁੰਦੇ ਨਾ, ਉਹ ਇੰਨੇ ਜ਼ਿਆਦਾ ਬਹੁਤੇ ਖਿਲਾਰਾ ਨਹੀਂ ਪਾਉਂਦੇ ਜਿੰਨਾ ਕਿ ਸਰਦੀਆਂ ਵਾਲੇ ਪਾਉਂਦੇ ਆ।
ਬੱਚਿਆਂ ਦੇ ਨਾਲ ਮੈਂ ਮੰਨਦੀ ਹਾਂ ਕਿ ਘਰ ਦੇ ਕੰਮ ਕਰਨੇ ਬਿਲਕੁਲ ਸੌਖੇ ਨਹੀਂ ਹੁੰਦੇ, ਬਟ ਜੇਕਰ ਆਪਾਂ ਆਪਣੀ ਆਦਤ ਬਣਾ ਲਈਏ ਨਾ, ਆਪਾਂ ਰੋਜ਼ ਦੀ ਰੋਜ਼ ਆਪਣਾ ਅੱਧਾ ਘੰਟਾ ਜਾਂ ਕੱਢੀਏ ਘਰ ਦੇ ਕਿਸੇ ਵੀ ਕੰਮ ਵਾਸਤੇ ਜਿਹੜਾ ਉਹ ਪੈਂਡਿੰਗ ਪਿਆ ਹੈ, ਆਪਾਂ ਉਹ ਸੋਚੀਏ ਕਿ ਅੱਜ ਆਪਾਂ ਨੇ ਅੱਧਾ ਘੰਟਾ ਇਸ ਨੂੰ ਟਾਈਮ ਦੇਣਾ। ਮੈਂ ਪੂਰਾ ਨਹੀਂ ਕਹਿੰਦੀ ਕਿ ਹਾਂ ਤੁਸੀਂ ਪੂਰਾ ਹੀ ਮਰ ਕੇ ਹੀ ਖੜ੍ਹੋ ਕਿ ਹਾਂ ਨਹੀਂ ਇਹ ਕੰਮ ਕਰਨਾ ਹੀ ਕਰਨਾ, ਬਟ ਹਾਂ ਡੇਲੀ ਆਪਾਂ ਨੂੰ ਅੱਧਾ ਘੰਟਾ, ਰੋਜ਼ ਦੀ ਰੋਜ਼ ਅੱਧਾ ਘੰਟਾ ਕੱਢਣਾ ਚਾਹੀਦਾ। ਅੱਧਾ ਨਹੀਂ ਇੱਕ ਘੰਟਾ ਜਾਂ ਫਿਰ ਕੁਛ ਵੀ ਹੈ, ਜਿੰਨਾ ਵੀ ਤੁਹਾਡੇ ਤੋਂ ਹੋ ਸਕੇ ਉਨਾ ਟਾਈਮ ਤੁਸੀਂ ਆਪਣਾ ਦੇ ਸਕਦੇ ਹੋ ਘਰ ਨੂੰ। ਔਰ
ਅੱਜ ਕੱਲ੍ਹ ਦੀ ਲਾਈਫ ਇੱਦਾਂ ਦੀ ਹੋ ਗਈ ਹੈ ਕਿ ਕਿਸੇ ਨਾ ਕਿਸੇ ਨੂੰ, ਹਰ ਇੱਕ ਨੂੰ ਟੈਨਸ਼ਨ ਹੈਗੀ ਹੀ ਹੈਗੀ ਹੈ, ਚਾਹੇ ਉਹ ਕਿਸੇ ਦੇ ਕੰਮ ਦੇ ਪ੍ਰਤੀ ਲਗਾ ਲਓ, ਘਰ ਦੇ ਪ੍ਰਤੀ ਲਗਾ ਲਓ, ਰਿਸ਼ਤਿਆਂ ਦੀ ਲਗਾ ਲਓ। ਬਟ ਆਪਾਂ ਜੇਕਰ ਸੋਚੀਏ ਕਿ ਆਪਾਂ ਨੇ ਇਹ ਜਿੰਨੀਆਂ ਵੀ ਟੈਨਸ਼ਨਸ ਨੇ ਸਾਰੀਆਂ ਨੂੰ ਇੱਕ ਸਾਈਡ 'ਤੇ ਰੱਖ ਕੇ ਆਪਾਂ ਜੇ ਸੋਚੀਏ ਘਰ ਦੇ ਕੰਮਾਂ ਵਿੱਚ ਹੀ ਆਪਣਾ ਮਾਇੰਡ ਸੈੱਟ ਕਰਨਾ, ਤਾਂ ਕਿਤੇ ਨਾ ਕਿਤੇ ਜਿਹੜੀਆਂ ਉਹ ਟੈਨਸ਼ਨਸ ਨੇ ਉਹ ਆਪਾਂ 'ਤੇ ਬਿਲਕੁਲ ਵੀ ਹਾਵੀ ਨਹੀਂ ਹੁੰਦੀਆਂ। ਔਰ ਇਸੇ ਦੇ ਨਾਲ ਨਾਲ ਚੰਗੀ ਗੱਲ ਇਹ ਵੀ ਹੁੰਦੀ ਹੈ ਕਿ ਆਪਾਂ ਆਪਣੇ ਘਰ ਨੂੰ ਵਧੀਆ ਮੇਨਟੇਨ ਕਰਕੇ ਰੱਖ ਰਹੇ ਹਾਂ, ਹੈ ਨਾ। ਔਰ ਇਸੇ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਅੱਜ ਨਾ ਆਲੂ ਵਾਲੀ ਜਿਹੜੀਆਂ ਰੋਟੀਆਂ ਉਹ ਬਣਾਈਆਂ ਸੀਗੀਆਂ। ਖਾਣਾ ਖਾਣ ਤੋਂ ਬਾਅਦ ਮੈਂ ਆਪਣੀ ਕਿਚਨ ਵੀ ਚੰਗੀ ਤਰ੍ਹਾਂ ਕਲੀਨ ਕਰ ਦਿੱਤੀ ਸੀ, ਭਾਂਡੇ ਸੀਗੇ ਵਾਸ਼ ਹੋਣ ਵਾਲੇ ਉਹ ਵੀ ਮੈਂ ਕਰ ਦਿੱਤੇ ਸੀਗੇ। ਔਰ ਲਾਸਟ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿੱਦਾਂ ਆਪਾਂ ਕਿਚਨ ਕਲੀਨ ਕਰਨ ਤੋਂ ਬਾਅਦ ਪੋਚਾ ਲਗਾਉਂਦੇ ਹੁੰਦੇ ਹਾਂ, ਮੈਂ ਉਹ ਵੀ ਲਗਾ ਦੂੰਗੀ ਇੱਥੇ।
ਔਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਜੇਕਰ ਤੁਹਾਨੂੰ ਥੋੜ੍ਹੀ ਬਹੁਤ ਵੀ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਕਰ ਦਿਆ ਕਰੋ। ਔਰ ਨਾ ਬਸ ਅੱਜ ਮੇਰਾ ਕੱਪੜਿਆਂ ਵਾਲਾ ਜਿਹੜਾ ਕੰਮ ਸੀਗਾ ਉਹ ਬਿਲਕੁਲ ਵੀ ਹੈ ਨਹੀਂ ਸੀ, ਔਰ ਕਿਉਂਕਿ ਕੱਲ੍ਹ ਮੈਂ ਮੰਡੇ ਸੀਗਾ, ਮੰਡੇ ਨੂੰ ਹੀ ਕੱਪੜੇ ਧੋ ਲਏ ਸੀਗੇ। ਔਰ ਇਸੇ ਦੇ ਨਾਲ ਨਾਲ ਮੈਂ ਕਿਚਨ ਵਿੱਚ ਪੋਚਾ ਲਗਾਉਣ ਤੋਂ ਬਾਅਦ ਰੂਮ ਦੇ ਵਿੱਚ ਵੀ ਚਲੀ ਗਈ ਸੀ। ਝਾੜੂ ਤਾਂ ਮੈਂ ਪਹਿਲਾਂ ਹੀ ਲਗਾ ਦਿੱਤਾ ਸੀਗਾ, ਬਟ ਮੈਂ ਸ਼ੂਟ ਨਹੀਂ ਸੀ ਕੀਤਾ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੈਂਥੀ ਹੋ ਜਾਂਦੀ ਹੈ ਕਦੇ ਕਦੇ, ਔਰ ਡਾਟਾ ਜਦੋਂ ਆਪਾਂ ਡਾਊਨਲੋਡ ਪ੍ਰੋਸੈਸ 'ਤੇ ਲਗਾਉਂਦੇ ਹਾਂ ਤਾਂ ਉਹ ਫੇਲਡ ਹੋਣ ਲੱਗ ਜਾਂਦਾ। ਔਰ ਨਾ ਬਸ ਇਸੇ ਦੇ ਨਾਲ ਨਾਲ ਮੈਂ ਨਾ ਹੁਣ ਆਪਣਾ ਇੱਥੇ ਰੂਮ ਦੇ ਵਿੱਚ ਵੀ ਪੋਚਾ ਲਗਾ ਕੇ ਚੰਗੀ ਤਰ੍ਹਾਂ ਕਲੀਨ ਕਰ ਦੂੰਗੀ ਰੂਮ ਨੂੰ। ਅੱਜ ਨਾ ਮੈਂ ਕੱਪੜੇ ਇੱਧਰ ਉੱਧਰ ਤੋਂ ਚੱਕੇ ਨਹੀਂ ਸੀ, ਕਿਉਂਕਿ ਮੈਂ ਸੋਚ ਰਹੀ ਸੀਗੀ ਕਿ ਮੈਂ ਆਪਣੇ ਵੀ ਕੱਪੜੇ ਸੈੱਟ ਕਰੂੰਗੀ। ਜਿੱਦਾਂ ਕਿ ਕੱਲ੍ਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੈਂ ਕੱਲ੍ਹ ਰਣਵੀਰ ਦੇ ਕੱਪੜੇ ਕੱਢ ਲਏ ਸੀਗੇ ਗਰਮੀਆਂ ਵਾਲੇ, ਬਟ ਮੈਂ ਆਪਣੇ ਨਹੀਂ ਸੀ ਕੱਢੇ। ਮੈਂ ਸੋਚ ਰਹੀ ਸੀਗੀ ਕਿ ਮੈਂ ਆਪਣੇ ਕੱਪੜੇ ਜਦੋਂ ਕੱਢੂੰਗੀ ਨਾ, ਉਹਨਾਂ ਦੇ ਨਾਲ ਹੀ ਜਿੰਨੇ ਮੇਰੇ ਬਾਕੀ ਦੇ ਧੋਤੇ ਪਏ ਸੀਗੇ ਕੱਪੜੇ, ਉਹਨਾਂ ਨੂੰ ਵੀ ਤੈਅ ਕਰੂੰਗੀ। ਔਰ ਇਸੇ ਦੇ ਨਾਲ ਨਾਲ ਬਸ ਮੈਂ ਆਪਣਾ ਜਿਹੜਾ ਹੈਗਾ ਰੂਮ ਦੇ ਵਿੱਚ ਵੀ ਪੋਚਾ ਲਗਾ ਦੂੰਗੀ। ਜੇਕਰ ਤੁਹਾਨੂੰ ਮੇਰਾ ਬਲੌਗ ਥੋੜ੍ਹਾ ਬਹੁਤ ਵੀ ਵਧੀਆ ਲੱਗਦਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਔਰ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।